ਮਹਾਂਪੁਰਖ ਇੱਕ ਬਚਨ ਸੁਣਾਉਂਦੇ ਨੇ, ਕਹਿੰਦੇ ਇੱਕ ਜਗ੍ਹਾ ਨਾ ਸਭਾ ਲੱਗੀ ਸੀ ਵਿਦਵਾਨਾਂ ਦੀ, ਸਿਆਣੇ ਦਾਨੇ ਪੁਰਸ਼ਾਂ ਦੀ, ਵਿਚਾਰ ਚੱਲ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਇੱਕ ਸੱਜਣ ਕਹਿਣ ਲੱਗਾ, ਤੇਗ ਬਹਾਦਰ ਮਹਾਰਾਜ ਦਾ ਹਿਰਦਾ ਮੱਖਣ ਵਰਗਾ ਨਰਮ ਸੀ। ਤੇ ਦੂਸਰਾ ਵਿਦਵਾਨ ਉੱਠਿਆ, ਕਹਿੰਦਾ ਨਾ ਵੀਰ, ਮੱਖਣ ਵਰਗਾ ਨਹੀਂ। ਕਹਿੰਦਾ ਉਹ ਕਿਵੇਂ? ਕਹਿੰਦੇ ਮੱਖਣ ਤੇ ਉਦੋਂ ਪਿਘਲਦਾ ਹੈ ਜਦੋਂ ਮੱਖਣ ਨੂੰ ਸੇਕ ਲੱਗੇ, ਤੇ ਮੱਖਣ ਦੇ ਕੋਲ ਪਈ ਵਸਤੂ ਭਾਵੇਂ ਸੜ ਜਾਵੇ, ਸੁਆਹ ਹੋ ਜਾਵੇ, ਮੱਖਣ ਨੂੰ ਨਹੀਂ ਅਸਰ। ਮੱਖਣ ਉਦੋਂ ਪਿਘਲਦਾ ਜਦੋਂ ਮੱਖਣ ਨੂੰ ਸੇਕ ਲੱਗਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮੱਖਣ ਵਰਗੇ ਨਹੀਂ, ਮੱਖਣ ਤੋਂ ਵੀ ਜ਼ਿਆਦਾ ਨਰਮ ਸਨ ਮਹਾਰਾਜ, ਕਿ ਜਦੋਂ ਦੂਸਰਿਆਂ ਦੇ ਧਰਮ ਨੂੰ ਸੇਕ ਲੱਗਿਆ, ਜਦੋਂ ਦੂਸਰਿਆਂ ਤੇ ਮੁਸ਼ਕਲ ਬਣੀ, ਭੀੜ ਬਣੀ, ਤੇ ਮਹਾਰਾਜ ਦਾ ਹਿਰਦਾ ਪਿਘਲ ਗਿਆ। ਕਿਉਂਕਿ ਸਿਆਣੇ ਕਹਿੰਦੇ ਨੇ, ਆਪਣਿਆਂ ਦੇ ਵਾਸਤੇ ਲੜਨਾ, ਖੜਨਾ ਤੇ ਮਰਨਾ ਇਹ ਤੇ ਦੁਨੀਆ ਕਰਦੀ ਆਈ ਹੈ ਤੇ ਕਰਦੇ ਰਹਿਣਗੇ, ਪਰ ਕਿਸੇ ਦੂਸਰੇ ਵਾਸਤੇ ਖੜਨਾ, ਲੜਨਾ ਤੇ ਮਰਨਾ ਇਹ ਗੁਰੂ ਤੇਗ ਬਹਾਦਰ ਸਾਹਿਬ ਹੀ ਕਰ ਸਕਦੇ ਨੇ, ਹੋਰ ਨਹੀਂ ਕੋਈ ਕਰ ਸਕਿਆ।